Hoshiarpur ਵਿਖੇ ਭੰਗੀ ਚੋਅ ਦੇ ਵਿੱਚ ਆਇਆ ਪਾਣੀ, ਜਿਸ ਦੇ ਚੱਲਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਦਿਖਾਈ ਗਈ ਸਖਤੀ ਤੇ ਲੋਕਾਂ 'ਚ ਪਈਆਂ ਭਾਜੜਾਂ। ਇੱਕ ਟਰੱਕ ਪਾਣੀ ਦੇ ਵਿੱਚ ਫਸਿਆ, ਵੇਖੋ ਕੀ ਹੈ ਪੂਰਾ ਮਾਮਲਾ।
Hoshiarpur ਦੇ ਭੰਗੀ ਚੋਅ ਦੇ ਵਿੱਚ ਆਇਆ ਪਾਣੀ ਹੀ ਪਾਣੀ, ਜਿਹਦੇ ਵਿੱਚ ਫਸ ਗਿਆ ਇੱਕ ਟਰੱਕ।
ਰਹਿ ਕੇ ਜਾਣਾ ਸੀ ਆਪਣਾ ਦੇ ਸਰਕਾਰ ਦਾ ਇਹਦਾ ਸੀ ਨਾ ਦੂਸਰੇ ਦਾ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਠੀਕ ਵਧੀਆ। ਬੜੀ ਮਾੜੀ ਗੱਲ ਹੈ।
ਸਰ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਪਾਣੀ ਫਸ ਗਿਆ ਹੋਇਆ, ਪਾਣੀ ਦੇ ਵਿੱਚ ਟਰੱਕ ਫਸ ਗਿਆ ਹੋਇਆ।
ਉਹੀ ਤਾਂ ਗੱਲ, ਉਹਨੂੰ ਪਤਾ ਹੈ ਪਾਣੀ ਚੱਲਦਾ। ਸਤਿ ਸ਼੍ਰੀ ਅਕਾਲ ਸਰ।
ਦੇਖ ਸਕਦੇ ਹੋ ਟਰੱਕ ਕਿਸ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਗਿਆ। ਲੋਕਾਂ ਦਾ ਜਮਾਵੜਾ ਦੇਖ ਸਕਦੇ ਹੋ ਤੁਸੀਂ।
ਇਹ ਦੇਖੋ ਕੁਦਰਤੀ ਚੀਜ਼ ਹੈ, ਇਹਦੇ ਵਿੱਚ ਕਿਸੇ ਦਾ ਧਿਆਨ ਨਹੀਂ ਹੈ, ਠੀਕ ਹੈ ਨਾ? ਇਹ ਕੁਦਰਤੀ ਆਪ
ਕਿੱਦਾਂ ਬਾਈ, ਡਰਾਈਵਰ ਆ ਗਿਆ ਬਾਹਰ? ਡਰਾਈਵਰ ਮੈਂ ਕਿਹਾ ਆ ਗਿਆ ਬਾਹਰ।
ਉਹਦੇ ਕਰਕੇ ਪਾਣੀ ਆ ਜਾਂਦਾ। ਇਹ ਦੇਖੋ ਤੁਹਾਡੇ ਸਾਹਮਣੇ ਗੱਡੀ ਹੈ, ਤੁਸੀਂ ਇੱਥੋਂ ਹਿਸਾਬ ਲਾਓ ਵੀ ਇਹ ਡਰਾਈਵਰ ਜਿਹੜਾ, ਇਹ ਡਰਾਈਵਰ ਵਿਅਕਤੀ ਸੀ ਕਿੱਡਾ ਕੁ ਸਿਆਣਾ, ਜਿਹਨੇ ਆਪਣੀ ਜਾਨ ਵੀ ਖਤਰੇ ਵਿੱਚ ਪਾਈ ਹੈ ਤੇ ਹੁਣ ਪਿੱਛੋਂ ਪਤਾ ਨਹੀਂ ਲੋਡ ਹੈ ਤੇ ਅਨਲੋਡ ਹੈ, ਇਹਦੇ ਵਿੱਚ ਕੀ ਹੈ ਤੇ ਕੀ ਨਹੀਂ, ਇਹ ਮਸਾਂ ਬਚਿਆ।
ਦੇਖ ਸਕਦੇ ਹੋ ਲੋਕਾਂ ਦਾ ਜਮਾਵੜਾ ਦੇਖ ਸਕਦੇ ਆ Hoshiarpur ਵਾਲੇ। ਤੇ ਪਾਣੀ ਦਾ ਬਹਾਵ ਦੇਖੋ ਤੁਸੀਂ।
ਇਹੋ ਜਿਹੇ ਲੋਕ ਜਿਹੜੇ ਹੁੰਦੇ ਆ, ਇਹ ਸਾਡੇ ਵਾਸਤੇ ਇੱਕ ਸੰਕੇਤ ਹੁੰਦੇ ਆ ਕਿ ਜੋ ਇਸ ਵਿਅਕਤੀ ਨੇ ਗਲਤੀ ਕੀਤੀ ਹੈ ਉਹ ਅਸੀਂ ਨਹੀਂ ਕਰਾਂਗੇ।
ਪਿੱਛੋਂ ਮੈਂ ਕਿੱਥੇ ਲਿਆ
ਹੁਣੇ ਫੋਨ ਆਇਆ ਸੀਗਾ ਕਿ ਜਾਮ ਲੱਗਾ, ਅਸੀਂ ਇਸੇ ਕਰਕੇ ਸਾਰੀ ਟ੍ਰੈਫਿਕ ਫੋਰਸ ਜਿਹੜੀ ਹੈ ਉਹ ਅਸੀਂ ਬੁਲਾ ਲਈ ਹੈ, ਜਾਮ ਖੁਲਾ ਰਹੇ ਹਾਂ।
ਦੇਖ ਸਕਦੇ ਹੋ ਤੁਸੀਂ।
ਤੇ ਪਲੀਜ਼ ਸ਼੍ਰੀਮਾਨ ਜੀ ਤੁਸੀਂ ਵੀ ਜਾਓ। ਹੈਲੋ ਬ੍ਰਦਰ, ਪਲੀਜ਼ ਛੱਡ ਦਿਓ, ਛੱਡ ਦਿਓ ਮੇਰੇ ਵੀ, ਕੋਆਪਰੇਟ ਕਰਿਆ ਕਰੋ, ਪਿੱਛੇ ਹਟੋ। ਆਹ ਪਿੱਛੇ ਨਾਲੇ ਵਾਲਾ ਪੁਲੀ ਹੈ, ਮੇਰੇ ਵੀਰ ਪਲੀਜ਼ ਉੱਥੇ ਚੱਲ। ਇਹ ਪਾਣੀ ਦਾ ਕੋਈ ਪਤਾ ਨਹੀਂ ਹੁੰਦਾ, ਇਹਦਾ ਵਹਾਅ ਇੱਕਦਮ ਆ ਜਾਵੇ, ਇਹਨੇ ਸਾਨੂੰ ਭੱਜਣ ਦਾ ਮੌਕਾ ਵੀ ਨਹੀਂ ਦੇਣਾ। ਇਸ ਕਰਕੇ ਪਲੀਜ਼ ਕੋਆਪਰੇਟ ਕਰੋ। ਇਹਦੇ ਕਰਕੇ ਮੈਂ ਸਮਝਦਾ ਕਿ ਪਾਣੀ ਜ਼ਿਆਦਾ ਆਉਣ ਕਰਕੇ ਜਿਹੜੇ ਥੱਲੇ ਵਾਲੇ ਦੋਵੇਂ ਖੋਖੇ ਆ ਇਹ ਬੰਦ ਹੋ ਜਾਂਦੇ ਆ ਤੇ ਥੋੜਾ ਜਾਮ ਲੱਗ ਜਾਂਦਾ। ਜਾਮ ਦੇ ਵਿੱਚ ਕੀ ਹੁੰਦਾ, ਜਦੋਂ ਕਿਤੇ ਜਾਮ ਲੱਗਦਾ ਉਸ ਟਾਈਮ ਸਾਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ। ਗੱਡੀ ਦੇ ਵਿੱਚ ਬੈਠੇ ਆ, ਵਾਹਿਗੁਰੂ ਵਾਹਿਗੁਰੂ, ਰਾਮ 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 ਰਾਮ, ਅੱਲਾ ਅੱਲਾ, ਜੋ ਵੀ ਮੇਰਾ ਵੀਰ ਕਿਸੇ ਵੀ ਧਰਮ ਨੂੰ ਮੰਨਦਾ ਉਹਦਾ ਬਹਿ ਕੇ ਪ੍ਰਾਰਥਨਾ ਕਰਨੀ ਚਾਹੀਦੀ ਕਿ ਸਾਡਾ ਜਿਹੜਾ ਜਾਮ ਹੈ ਉਹ ਵੀ ਸਤਸੰਗ ਬਣ ਜਾਵੇ। ਠੀਕ ਨਹੀਂ? ਤੇ ਜਾਮ ਲੱਗਦਾ ਕਦੋਂ ਆ? ਜਦੋਂ ਲੋਕੀ ਪਾਣੀ ਕਰਦੇ ਆ ਅੱਗੇ ਜਾ ਕੇ ਕਿ ਮੈਂ ਪਹਿਲਾਂ
ਦੇਖ ਸਕਦੇ ਹੋ ਪਾਣੀ ਦਾ ਬਹਾਵ ਕਿੰਨਾ ਤੇਜ਼ ਆ। ਗੱਡੀ ਨੂੰ ਪਾਣੀ ਨੇ ਧੱਕਾ ਮਾਰ ਕੇ ਸੜਕ ਤੋਂ ਚੋਅ ਦੇ ਵਿੱਚ ਕਰ ਦਿੱਤਾ।
ਤੇ ਆ ਗਿਆ ਬਾਕੀ ਸਾਡਾ ਜਿਹੜਾ ਨਹੀਂ ਠੀਕ ਹੈ ਜਾ ਰਹੀ ਜਾਮ ਆਪਾਂ 5 ਮਿੰਟ ਤੇ।
ਲੋ ਲੋ ਲੋ।
ਉਹ ਵੀ ਆ ਰਹੀ ਹੈ, ਪੁਲਿਸ ਵੀ ਆ ਰਹੀ ਹੈ।
ਦੇਖ ਸਕਦੇ ਕਿਸ ਤਰ੍ਹਾਂ ਪੁਲ ਦੇ ਦੂਸਰੇ ਪਾਸੇ ਕਿਸ ਤਰ੍ਹਾਂ ਲੋਕਾਂ ਦਾ ਜਮਾਵੜਾ ਲੱਗਾ ਹੋਇਆ ਹੈ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਲੋਕਾਂ ਦਾ ਜਮਾਵੜਾ ਲੱਗਾ ਹੋਇਆ।
ਉਹ ਠੀਕ ਹੈ।
ਹਾਂਜੀ, ਬਾਈਟ ਹੀ ਕਰਨੀ ਠੀਕ ਭਾਜੀ।
ਕਰ ਲਈ ਕਰ। ਮੈਡਮ, ਮੈਂ ਕਰ ਨਹੀਂ, ਕੱਲ ਵੀ ਤੁਸੀਂ ਕਰ ਲਓ।
ਹੈ ਨਹੀਂ, ਕੋਈ ਨਹੀਂ,
ਨਹੀਂ, ਕੋਈ ਨਹੀਂ ਭਾਈ,
ਅੱਛਾ,
ਕਰੋ।
ਇਕੱਠੇ ਕਰ ਲਓ ਇੱਕੋ ਵਾਰੀ, ਕੋਈ ਦਿੱਕਤ ਨਹੀਂ।
ਬਸ ਠੀਕ ਹੈ, ਕੋਈ ਨਹੀਂ।
1 ਟੂ 1 ਨਹੀਂ, ਉਹ ਹੋ ਗਿਆ, ਪਰ ਬਸ simple bite ਹੀ ਕਰਨੀ ਆਪਾਂ।
Okay, 1 to 1, simple white ਕਰਨੀ। Okay okay.
ਹਾਂਜੀ ਹਾਂਜੀ ਹਾਂਜੀ
ਹਾਂਜੀ।
Thank you sir. ਅੱਜ ਚੋਅ ਦੇ ਵਿੱਚ ਪਾਣੀ ਆਇਆ ਹੋਇਆ ਹੈ, ਲੋਕ ਵੀ ਕਈ ਜਿਹੜੇ ਕਿ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਭ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਪਹਾੜਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੋ ਜਾਂਦੀ ਤੇ ਜਿਹੜੇ ਸਾਡੇ Hoshiarpur ਦੇ ਚੋਅ ਆ, ਇਹਨਾਂ 'ਚ ਪਾਣੀ ਕਾਫੀ ਆ ਜਾਂਦਾ। ਇਹ ਕਿਸ ਵੇਲੇ ਦੇਖਣ ਨੂੰ ਇੰਝ ਲੱਗਦਾ ਕਿ ਪਾਣੀ ਬਹੁਤ ਥੋੜਾ, ਪਰ ਪਾਣੀ ਦਾ ਜਿਹੜਾ ਵਹਾਅ ਹੁੰਦਾ ਉਹ ਬੜਾ ਤੇਜ਼ ਹੁੰਦਾ ਹੈ। ਇਹ ਕੁਦਰਤ ਹੈ, ਕੁਦਰਤ ਦਾ ਮੁਕਾਬਲਾ ਇਨਸਾਨ ਨਹੀਂ ਕਰ ਸਕਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਪਾਣੀ ਜਦੋਂ ਆ ਜਾਂਦਾ, ਇਹਦੇ ਵਿੱਚੋਂ ਦੀ ਲੰਘਣ ਜਿਹੜੀ ਕੋਸ਼ਿਸ਼ ਹੈ ਨਾ ਕਰੋ। ਇਹਦੇ ਨਾਲ ਕੋਈ ਵੀ ਜਿਹੜਾ ਵੱਡਾ ਹਾਦਸਾ ਜਾਨ ਦਾ ਜਾਂ ਜਾਨੀ ਜਾਂ ਮਾਲੀ ਹੋ ਸਕਦਾ। ਇਹਦੀ ਉਦਾਹਰਨ ਵਜੋਂ ਪਿੱਛੇ ਦੇਖ ਲਓ, ਇੱਕ ਗੱਡੀ ਹੈ, ਇਹ ਕਿਸੇ ਵਿਅਕਤੀ ਨੇ ਪਾਣੀ ਦੇ ਵਿੱਚ ਵਾੜੀ ਹੈ। ਜੇ ਐਡੀ ਵੱਡੀ ਗੱਡੀ ਜਿਹੜੀ ਹੈ ਉਹ ਪਾਣੀ ਦਾ ਫਲੋ ਨਹੀਂ ਚੱਲ ਰਹੀ, ਤੇ ਕੀ ਇੱਕ ਟੂ ਵੀਲਰ ਜਾਂ ਇੱਕ ਇਨਸਾਨ ਇਹ ਜਿਹੜੀ ਇਹਦੀ ਕੁਦਰਤੀ ਮਾਰ ਹੈ ਇਹਨੂੰ ਕਿਤੇ ਝੱਲੂਗਾ? ਇਸ ਕਰਕੇ ਸਾਰਿਆਂ ਦੀ ਪਲੀਜ਼ ਬੇਨਤੀ ਹੈ ਕਿ ਇਸ ਕੰਮ ਦੇ ਵਿੱਚ ਕੋਆਪਰੇਸ਼ਨ ਕਰਿਆ ਕਰੋ। ਪਲੀਜ਼ ਜਦੋਂ ਪਾਣੀ ਆਵੇ ਉਹਦੇ ਵਿੱਚ ਦੀ ਲੰਘਣ ਦੀ ਕੋਸ਼ਿਸ਼ ਨਾ ਕਰੋ। ਕੁਝ ਵਿਅਕਤੀ ਟੂ ਵੀਲਰ ਵਾੜ ਲੈਂਦੇ ਆ, ਕਿਸੇ ਵੇਲੇ ਅੱਗੇ ਜਾ ਕੇ ਵਿੱਚ ਟੋਇਆ ਆ ਜਾਂਦਾ, ਉਹਨਾਂ ਕੋਲੋਂ ਆਪਣਾ ਟੂ ਵੀਲਰ ਸੰਭਾਲਿਆ ਨਹੀਂ ਜਾਂਦਾ ਤੇ ਉਹ ਗਿਰ ਜਾਂਦਾ, ਉਹ ਕੋਈ ਵੀ ਜਿਹੜਾ ਹਾਦਸਾ ਹੋ ਸਕਦਾ। ਪਲੀਜ਼ ਸਾਰਿਆਂ ਨੂੰ ਫੇਰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਇੱਥੋਂ ਪਿੱਛੇ ਹਟ ਜਾਓ ਤੇ ਪਲੀਜ਼ ਪੁਲਿਸ ਨੂੰ ਕੋਆਪਰੇਟ ਕਰੋ। ਜਿਹੜੇ ਦੇਖਣ ਆਏ ਲੋਕ, ਇੱਥੇ ਦੇਖਣ ਵਾਲੀ ਕੋਈ ਚੀਜ਼ ਨਹੀਂ ਆਈ।
ਸਰ, ਦੇਖਿਆ ਜਾ ਰਿਹਾ ਲੋਕੀ ਆਪਣੀ ਫੈਮਲੀਆਂ ਨਾਲ ਆ ਰਹੇ ਆ ਜਿੱਦਾਂ ਨਾ ਬੱਚੇ ਨਾਲ ਲੈ ਕੇ।
ਫੈਮਿਲੀ ਨਾਲ ਰਹੇ ਛੋਟੇ ਛੋਟੇ, ਮੈਂ ਇੱਥੇ ਦੇਖਿਆ ਛੋਟੇ ਛੋਟੇ ਬੱਚੇ ਵੀ ਸੀਗੇ ਔਰ ਜਿਹੜੇ ਰੱਖੇ ਇੱਥੇ ਕੋਈ ਪਤਾ ਹੈ ਪਾਣੀ ਦਾ ਫਲੋ ਜਿਹੜਾ ਉਹ ਕਿਹੜੇ ਵੇਲੇ ਆ ਜਾਣਾ, ਠੀਕ ਨਹੀਂ? ਤੇ ਇਸ ਕਰਕੇ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਜੇ ਤੁਸੀਂ ਆਏ ਹੋ ਤੇ ਪੁਲਿਸ ਦਾ ਸਾਥ ਦਿਓ।
ਸਰ, ਜੇ ਟਰੱਕ ਫਸਿਆ ਹੋਵੇ ਤਾਂ ਡਰਾਈਵਰ ਕਿੱਦਾਂ ਨਿਕਲਿਆ?
ਦੇਖੋ ਜੀ, ਡਰਾਈਵਰ ਨੇ ਮੈਂ ਸਮਝਦਾ ਕਿ ਬੜੀ ਤਗੜੀ ਮੂਰਖਤਾ ਕੀਤੀ ਹੈ।
ਜੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਹੋਰ ਆ ਜਾਵੇ, ਹੁਣ ਵੀ ਹੋ ਜਾਵੇ, ਤੇ ਇਹ ਗੱਡੀ ਪਲਟ ਕੇ ਰੁੜ ਜਾਣੀ। ਹੈਲੋ। ਠੀਕ ਹੈ ਨਹੀਂ? ਪਰ ਹੁਣ ਉਹ ਕੋਈ ਰਿਸਕ ਨਹੀਂ ਲੈ ਰਿਹਾ ਵੀ ਅਸੀਂ ਗੱਡੀ ਦੇ ਨੇੜੇ ਜਾਈਏ। ਜੇ ਇਹ ਇੱਕ ਵਿਅਕਤੀ ਨੇ ਮੂਰਖਤਾ ਕੀਤੀ ਹੈ ਤਾਂ ਦੂਸਰਾ ਵਿਅਕਤੀ ਕਿਉਂ ਮੂਰਖਤਾ ਕਰੂਗਾ? ਇਹਦੇ ਕਰਕੇ ਕੋਈ ਆਪਣਾ ਜੀਵਨ ਵੀ ਜਿਹੜਾ ਖਤਰੇ ਵਿੱਚ ਪਾਵੇ। ਇਸ ਕਰਕੇ ਸੰਭਲ ਕੇ ਤੇ ਬੜੇ ਧਿਆਨ ਨਾਲ ਇਹਤਿਆਤ ਵਰਤਣਾ ਚਾਹੀਦਾ। ਇਹ ਕੁਦਰਤੀ ਆਫਤ ਹੈ, ਇਹਦੇ ਅੱਗੇ ਕੋਈ ਕਿਸੇ ਦਾ ਮੇਲ ਨਹੀਂ ਹੈਗਾ। ਸਭ ਨੂੰ ਬੇਨਤੀ ਹੈ ਕਿ ਪਲੀਜ਼ ਇਸ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਆਪ ਦੇਖ ਰਹੇ ਇੱਥੇ ਹੀ ਅਸੀਂ ਹੁਣ ਮਾਨਯੋਗ ਐਸਐਸਪੀ Hoshiarpur ਜੀ ਨੇ ਸਪੈਸ਼ਲ ਜਿਹੜੀਆਂ ਟੀਮਾਂ ਉਹ ਲਾ ਦਿੱਤੀਆਂ ਇਸ ਚੀਜ਼ ਵਾਸਤੇ। ਅਸੀਂ ਸਾਰੀ ਟ੍ਰੈਫਿਕ ਜਿਹੜੀ ਹੈ ਉਹ ਬੁਲਾ ਲਈ ਹੈ। ਇੱਥੇ ਵੀ ਆਪਣੇ ਮੁਲਾਜ਼ਮ ਛੱਡ ਕੇ ਗਏ ਆ ਤੇ ਬੈਰੀਕੇਡਿੰਗ ਜਿਹੜੀ ਹੈ ਲੱਗਿਆ ਕਰਵਾਉਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸੀਂ ਖੁਦ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਾਂਗੇ ਸਾਰਿਆਂ ਨੂੰ, ਸਭ ਨੂੰ ਬੇਨਤੀ ਕਰਾਂਗੇ, ਫਿਰ ਤੁਸੀਂ ਪਾਣੀ ਵਿੱਚ ਲੰਘਿਓ। ਪਲੀਜ਼ ਹੁਣ ਚਿਰ ਕੋਈ ਪਾਣੀ ਨੂੰ ਕ੍ਰਾਸ ਨਾ ਕਰੋ।
ਠੀਕ।
Thank you.
ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ।